ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਲੈ ਕੇ ਆਏ ਜੀ ਅਸੀਂ ਪਿੰਡ ਹੈਦਰਨਗਰ ਤੋਂ, ਜ਼ਿਲ੍ਹਾ ਮਲੇਰਕੋਟਲਾ। ਅੱਜ ਤੁਹਾਨੂੰ ਦੋ ਝੋਟੀਆਂ ਦਿਖਾਵਾਂਗੇ ਜੀ, ਜੋ ਸੇਲ ਵਾਸਤੇ ਨੇ ਜੀ। ਇੱਕ ਤਾਂ ਹੈਗੀ ਆ ਜੀ ਸੂਣ ਵਾਲੀ ਆ ਝੋਟੀ, ਆ ਦੇਖ ਸਕਦੇ ਹੋ ਤੁਸੀਂ। ਇੱਕ ਦੂਜੀ
ਪਲੂਣ ਕੱਟੀ ਆ।
ਇੱਕ ਹੈਗੀ ਜੀ ਆ ਪਲੂਣ ਕੱਟੀ। ਦੋਨਾਂ ਦੀ ਡਿਟੇਲ ਆ ਜਿਹੜੀ ਤੁਹਾਨੂੰ ਅਸੀਂ ਦਿੰਨੇ ਆ। ਤੁਹਾਡੇ ਨਾਲ ਗੱਲ ਕਰਾਉਣੀ ਆ ਜੀ ਡਾਕਟਰ ਸਾਹਿਬ ਦੀ। ਆ ਜੀ ਡਾਕਟਰ ਸਾਹਿਬ।
ਸਤਿ ਸ੍ਰੀ ਅਕਾਲ ਜੀ ਵੀਰੇ।
ਹਾਂਜੀ ਵੀਰੇ। ਵੀਰੇ, ਦੱਸਿਓ ਡਿਟੇਲ ਕਿਵੇਂ ਕਿਵੇਂ ਨੇ ਆਪਣੀਆਂ ਝੋਟੀਆਂ?
ਆਹ ਪਲੂਣ ਕੱਟੀ ਆ, ਡੇਢ ਕੁ ਮਹੀਨੇ ਦੀ ਸੂਈ ਹੋਈ ਆ ਵੀਰੇ। ਬੱਚਾ ਕਿਹੜਾ ਉਧਰ ਬੈਠਾ ਬੱਚਾ ਇਹਦਾ।
ਹਾਂਜੀ, ਅੱਛਾ, ਇਹ ਸੂਈ ਵੀ ਹੈ। ਇਹਦਾ ਬੱਚਾ ਕਿਹੜਾ ਜੀ?
ਉਧਰ ਬੈਠਾ ਵੀਰੇ।
ਆਹ ਬੱਚਾ ਜੀ।
ਹਾਂਜੀ, ਆਹ ਸੂਣ ਵਾਲੀ ਆ।
ਹਾਂਜੀ।
ਇਹ 5 ਤਰੀਕ ਨੂੰ ਦਿਨ ਪੂਰੇ ਹੋਣਗੇ ਇਹਦੇ।
ਠੀਕ ਆ ਵੀਰੇ।
ਹਜੇ 6-7 ਦਿਨ ਇਹਦੇ ਪੈਂਡਿੰਗ ਨੇ, ਉੱਪਰ ਲਓ 2-3 ਦਿਨ।
ਠੀਕ ਆ ਜੀ।
ਇਹਦਾ ਤਾਜੀ ਦਾ ਰਿਕਾਰਡ ਹੈਗਾ 17-18 ਕਿਲੋ ਦਾ।
ਹਾਂਜੀ।
ਠੀਕ ਆ। ਇਹ ਸੇਲ ਵਾਸਤੇ ਉਪਲਬਧ ਨੇ।
ਠੀਕ ਆ ਜੀ।
ਹੁਣ ਮੈਂ ਖੋਲ ਕੇ ਇਹਨੂੰ ਕੇਰਾਂ ਚੈੱਕਅਪ ਕਰਾ ਦੇਣਾ ਇਹਨਾਂ ਦਾ।
ਚੈੱਕ ਕਰਾ ਦਿਓ ਜੀ। ਮੱਝ ਝੋਟੀ ਦੀ ਜੀ ਕੁਆਲਿਟੀ ਪੂਰੀ ਫੁੱਲ ਆ ਜੀ। ਪਿਓਰ ਮੁਰ੍ਹਾ ਝੋਟੀ ਆ। ਬਾਈ ਬਰੀਡਿੰਗ ਤੇ ਕੰਮ ਕਰਦਾ। ਆਹ ਦੇਖੋ ਜੀ,
ਫੁੱਲ ਵੱਡਾ ਕੱਦ।
ਕੱਦ ਕਾਠੀ ਪੂਰੀ ਫੁੱਲ ਆ ਜੀ। ਦੇਖੋ ਜੀ, ਕੁਆਲਿਟੀ ਬਹੁਤ ਵਧੀਆ, ਕੱਦ ਬਹੁਤ ਆ ਜੀ ਝੋਟੀ ਦਾ। ਪੂਰੇ ਯਾਨੀ ਦੁੱਧ ਵਾਲੀ ਝੋਟੀ ਆ ਜੀ। ਥਣ ਲੇਵਾ ਬਹੁਤ ਵਧੀਆ, ਜੜ ਜੁੜ ਥਣ ਦੀ ਜੀ ਪੂਰੀ ਵਧੀਆ ਗੀ। ਤੁਹਾਨੂੰ ਥਣ ਚੈੱਕ ਕਰਾ ਦਿੰਦੇ ਆ ਜੀ। ਥਣ ਤੁਹਾਨੂੰ ਦੇਖੋ ਜੀ ਪੂਰਾ ਵਧੀਆ, ਸਿੰਗ ਮੂੰਹ ਗੋਲ ਆ, ਪੂਰੀ ਯਾਨੀ ਫੁੱਲ ਕੁਆਲਿਟੀ ਦੀ ਆ। ਪਿੱਠ ਪੁੜਾ ਝੋਟੀ ਦਾ ਪੂਰਾ ਫੁੱਲ ਆ ਜੀ।
ਦੂਸਰੀ ਵੀ ਖੋਲ ਕੇ ਦਿਖਾਈਏ।
ਆ ਵੀ ਖੋਲ ਦੇ ਵੀਰੇ। ਆਹ ਝੋਟੀ ਦਾ ਜੀ ਸੁਨੱਖਪਣੇ ਦੀ ਗੱਲ ਹੀ ਛੱਡ ਦਿਓ ਤੁਸੀਂ। ਪੂਰੀ ਸੁਨੱਖੀ ਝੋਟੀ ਆ ਤੇ ਥਣ ਥੁਣ ਇਹਦਾ ਪੂਰਾ ਇੱਕ ਨੰਬਰ ਥਣ ਆ ਜੀ। ਆਹ ਬੱਚਾ ਜੀ ਇਹਦਾ, ਦੇਖੋ ਜੀ। ਮੋੜ ਲਿਆ ਵੀਰੇ। ਆਹ ਝੋਟੀ ਦਾ ਜੀ ਪੂਰਾ ਸੁਨੱਖਪਣੇ 'ਚ ਕੋਈ ਤੋੜ ਹੀ ਨਹੀਂ ਹੈਗਾ। ਤਾਂ ਮੇਲਿਆਂ ਤੇ ਲੱਗਣ ਵਾਲੀ ਝੋਟੀ ਆ ਜੀ ਪੂਰੀ ਇਹ। ਜਿਹੋ ਜਿਹਾ ਥਣ ਲੇਵਾ ਤੇ ਸਿੰਗੀ ਲੱਗੀ ਵੀ ਆ, ਹਰੇਕ ਨੂੰ ਨਹੀਂ ਇਹ ਹੁੰਦੀ। ਪਿੱਠ ਪੁੜਾ ਇਹਦਾ ਵੀ ਪੂਰਾ ਫੁੱਲ ਆ ਜੀ। ਪੂਰੀ ਮੁਰ੍ਹਾ ਦੀ ਕੈਟਾਗਰੀ ਦੇ ਵਿੱਚ ਆਉਂਦੇ ਨੇ ਜੀ। ਪੂੰਛਾਂ ਨੇ ਜਿਹੜੀਆਂ ਥੋੜੇ 2-2 ਇੰਚੇ ਵਾਈਟ ਨੇ ਜੀ ਬਸ। ਉਹਦੀ ਪੂੰਛ ਵੀ ਵਾਈਟ ਆ ਥੋੜੀ ਜਿਹੀ ਇਹਦੀ ਵੀ।
ਮੁੱਲ ਰੇਟ?
ਹਾਂਜੀ ਵੀਰੇ, ਇਹਨਾਂ ਦਾ ਰੇਟ ਕੀ ਕੀ ਰੱਖਿਆ ਜੀ ਆਪਾਂ? ਇਹਦਾ ਦੱਸ ਦਿਓ ਪਹਿਲਾਂ, ਸੂਈ ਵੀ ਆ ਜਿਹੜੀ, ਇਹਦਾ ਕੀ ਰੇਟ ਆ ਜੀ?
1.5 ਲੱਖ ਰੁਪਈਆ।
ਠੀਕ ਆ ਜੀ।
ਯੈਸ ਨੋ ਹੋਊਗੀ।
ਠੀਕ ਆ ਜੀ।
2,25,000 ਆ, 2 ਲੱਖ ਦੀ ਯੈਸ ਨੋ ਹੋਊਗੀ।
ਠੀਕ ਆ ਜੀ, ਇਹਦਾ ਮੁੱਲ ਹੈਗਾ 2,25,000, 2 ਲੱਖ ਦੀ ਆਪਾਂ ਦੇ ਦਾਂਗੇ।
ਯੈਸ ਨੋ ਹੋਊਗੀ।
ਤੇ ਫੋਨ ਨੰਬਰ ਜੀ ਆਪਣਾ ਬੋਲ ਦਿਓ ਇੱਕ ਵਾਰ।
ਮੋਬਾਈਲ ਨੰਬਰ ਹੈਗਾ 9463317598, 9463317598।
ਠੀਕ ਆ ਜੀ। ਇਹ ਬਾਈ ਜੀ ਕਰਦੇ ਨੇ ਜੀ ਪੂਰਾ ਮੁਰ੍ਹਾ ਤੇ ਕੰਮ। ਤੁਹਾਨੂੰ ਇਹਨਾਂ ਦੇ ਦੂਜੀਆਂ ਝੋਟੀਆਂ ਵੀ ਦਿਖਾ ਦਿੰਨੇ ਆਪਾਂ। ਪੂਰੀ ਬਰੀਡ ਦੀਆਂ ਨੇ ਜੀ ਸਾਰੀਆਂ। ਨੀਲੀ ਰਾਵੀ ਬਰੀਡ ਆ ਤੇ ਮੁਰ੍ਹਾ ਦੀਆਂ ਪੂਰੀਆਂ ਟੌਪ ਕੁਆਲਿਟੀ ਦੀਆਂ ਨੇ ਜੀ। ਆਹ ਕੱਟੀਆਂ ਸਾਰੀਆਂ ਇਹਨਾਂ ਦੀਆਂ ਆਪਦੀਆਂ ਤਿਆਰ ਕਰੀਆਂ ਹੋਈਆਂ ਨੇ ਜੀ।
ਆਹ ਦੇਖ ਸਕਦੇ ਹੋ, ਆਹ ਬੂਰੀ ਕੱਟੀ ਦੇਖੋ ਜੀ, ਪੂਰੀ ਟਾਪ ਕੁਆਲਿਟੀ ਦੀ ਆ। ਆਹ ਦੇਖੋ ਜੀ ਇੱਧਰ ਬਾਈ ਜੀ, ਹਿਸਾਰ ਤੋਂ ਸੀਮਨ ਆਪ ਲਿਆ ਕੇ ਲਵਾਉਂਦੇ ਨੇ ਜੀ ਇੱਥੇ। ਆਹ ਦੇਖੋ ਜੀ ਕੱਟੀ, ਦਿਖਾਉਂਦੇ ਆ ਤੁਹਾਨੂੰ। ਦੇਖੋ ਜੀ, ਮੋਹਰਾ ਤੇ ਹੀ ਕੰਮ ਕਰਦੇ ਨੇ ਵੀਰ। ਟਾਪ ਕੁਆਲਿਟੀ ਦੀਆਂ ਇਹਨਾਂ ਕੋਲ ਹੁੰਦੀਆਂ ਨੇ ਜੀ ਕੱਟੀਆਂ ਮੱਝਾਂ ਵਿਕਾਊ। ਬਾਕੀ ਤੁਸੀਂ ਸੰਪਰਕ ਕਰ ਲਿਓ ਜੀ ਵੀਰ ਨਾਲ, ਝੋਟੀਆਂ ਦੀ ਪੂਰੀ ਯਾਨੀ ਫੁੱਲ ਤਸੱਲੀ ਆ। ਇਹਦਾ ਵੀਰੇ ਕਿੰਨਾ ਦੁੱਧ ਦੱਸਿਆ ਜੀ ਇਹਨੇ ਦਿੱਤਾ ਪਿਛਲੇ ਸੂਏ ਵੱਡੀ ਨੇ?
17-18 ਕਿਲੋ ਦੁੱਧ ਦਿੱਤਾ ਵੀਰੇ।
17-18 ਕਿਲੋ ਦੁੱਧ ਦਿੱਤਾ ਜੀ ਇਹਨੇ ਪਿਛਲੇ ਸੂਏ।
ਸੰਧੂ ਡੇਅਰੀ ਫਾਰਮ ਤੋਂ ਲੈ ਕੇ ਆਂਦੀ ਸੀ ਵੀਰੇ ਇਹ, ਹੈਪੀ ਤੋਂ।
ਹਾਂ, ਸੰਧੂ ਡੇਅਰੀ ਫਾਰਮ ਵਾਲੇ ਹੈਪੀ ਵੀਰ ਤੋਂ ਆਈ ਵੀ ਹੈ ਜੀ ਇਹ।
ਭਲਿਆੜ ਲੈ ਲਈ ਦੀ 13 ਕਿਲੋ ਦੁੱਧ ਦੇ ਦੇ ਕੱਟੀ।
ਭਲਿਆੜ ਨੇ 13 ਕਿਲੋ ਦੁੱਧ ਦਿੱਤੀ ਜੀ, ਇਹ 8 ਕਿਲੋ ਦੁੱਧ ਤੋਂ ਡਰਾਈ ਕਰੀ ਆ ਵੀਰ ਕਹਿੰਦਾ, ਯਾਨੀ ਦੁੱਧ ਦੀ ਫੁੱਲ ਗਾਰੰਟੀ ਹੈ ਜੀ ਇਹਦੀ, ਕੋਈ ਇਹਦੇ ਵਿੱਚ ਝੂਠ ਵਾਲੀ ਗੱਲ ਨਹੀਂ। ਵੀਰ ਆ ਜਿਹੜਾ ਪੂਰਾ ਸੱਚ ਤੇ ਕੰਮ ਕਰਦਾ ਜੀ, ਇਹੋ ਜਿਹੀ ਗੱਲ ਨਹੀਂ ਹੈਗੀ। ਠੀਕ ਆ ਜੀ, ਕਰ ਲਿਓ ਸੰਪਰਕ ਵੀਰ ਨਾਲ। ਦੋਨੇ ਵਿਕਾਊ ਨੇ ਜੀ। ਆਹ ਤੁਹਾਨੂੰ ਸਾਰੀ ਡਿਟੇਲ ਦੇ ਦਿੱਤੀ। ਮਿਲਦਾ ਜੀ ਕਿਸੇ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ ਜੀ।